ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ।
ਹਾਂ,
ਸੋ ਅੱਜ ਦੀ ਵੀਡੀਓ ਵਿੱਚ ਚੰਗੀ ਕੱਦ ਕਾਠ ਵਾਲੀ, ਜਿੰਦ ਜਾਨ ਵਾਲੀ ਬਹਿੜ ਤੁਹਾਨੂੰ ਦਿਖਾਉਣੀ ਆ। ਇਹ ਸੇਲ ਆ, ਗੱਭਣ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸਿਓ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਵੀਰੇ ਜਸਵਿੰਦਰ ਸਿੰਘ ਹੈ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜੀ ਇੱਕੀ ਇੱਕ ਸੌ ਇਕਾਹਠ।
ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਹਾਂਜੀ
ਜਿਹੜੇ ਆਪਾਂ ਇਹ ਬੈੜ ਦੇਖੀ ਜਾਂਦੇ ਹਾਂ, ਕ੍ਰੋਸ ਪੁਆਇੰਟ ਚ ਆ ਗਈ ਹਲਕਾ ਜਿਹਾ ਹਨਾ, ਥੋੜਾ ਜਿਹਾ ਲੱਗਦਾ ਗਰਲੈਂਡੋ ਦਾ ਆ ਗਿਆ ਹਨਾ।
ਹਾਂਜੀ। ਹਾਂ, ਇਹ 'ਚ ਗਰਲੈਂਡੋ ਦੇ ਹੈਗੇ ਆ ਜੀ, ਮਾੜੇ ਮੋਟੇ ਜੀ ਸਿੰਬ ਜੇ ਆਉਂਦੇ ਆ ਜੀ।
ਠੀਕ ਹੈ। ਸੂਆ ਵੀਰ ਕਿਹੜਾ ਸੂੰਦਾ?
ਪੰਜਾਹ ਪਰਸੈਂਟ ਗਰਲੈਂਡੋ ਹੈਗੀ।
ਸੂਆ ਕਿਹੜਾ ਸੂੰਦੀ ਆ?
ਸੂਆ ਦੂਸਰਾ ਸੂੰਦੀ ਹੈ ਜੀ, ਮੂੰਹੋਂ ਛੇ ਦੰਦ ਆ ਹਜੇ।
ਮੂੰਹੋਂ ਛੇ ਦੰਦ, ਦੂਸਰਾ ਸੂਆ।
ਹਾਂ, ਕੱਦ ਐ ਮੰਨ ਕੇ ਚੱਲੋ ਇਹਦਾ ਪੰਜ ਫੁੱਟ ਸੱਤ ਅੱਠ ਇੰਚ ਦੀ ਲਗਭਗ ਹੋਊ ਜੀ।
ਠੀਕ ਹੈ। ਬਾਕੀ ਥਣ ਤੁਹਾਨੂੰ ਬਹੁਤ ਸੋਹਣਾ ਹੱਥੀ ਚਵਾਈ ਆ।
ਹਾਂ, ਨੰਗੇ ਨੰਗੇ ਲੇਵੇ ਦੀ ਹੈ ਜੀ ਜਮਾ।
ਸੋ ਅੱਗੇ ਪਿੱਛੇ ਦਾ ਹਵਾਨਾ, ਹਵਾਨਾ ਬਿਲਕੁਲ ਫਿੱਟ ਫਾਟ, ਕੰਪੈਕਟ ਫਿਟਿੰਗ ਵਾਲਾ ਹਵਾਨਾ ਹਨਾ।
ਹਾਂ ਜੀ ਹਾਂ,
ਤੇ ਬਾਈ ਜੀ ਦਿਨ ਕਿਆ ਕੁ ਪਿਆ ਸੂਣ ਦੇ?
ਹਜੇ ਪੰਜ ਚਾਰ ਦਿਨ ਲੈਂਦੀ ਹੈ ਜੀ।
ਪੰਜ ਚਾਰ ਕੁ ਦਿਨ ਸੂਣ ਚੱਲੇ।
ਹਾਂ, ਦੁੱਧ ਬਾਈ ਤੇਈ ਕਿਲੋ ਦਿੱਤਾ ਹੋਇਆ ਜੀ ਪਲੂਣ ਦਾ ਇਹਦਾ।
ਪਲੂਣ ਦਾ ਬਾਈ ਤੇਈ ਕਿਲੋ, ਪੰਜ ਚਾਰ ਕੁ ਦਿਨ ਸੂਣ ਚ ਬਾਕੀ।
ਹੂੰ
ਸੋ ਹਲਕਾ ਕ੍ਰਾਸ ਆ ਗਿਆ ਇਹਦੇ ਵਿੱਚ ਗਰਲੈਂਡੋ ਵਾਲਾ। ਕੱਦ ਕਾਠ ਦੇਖੋ, ਜਿੰਦ ਜਾਨ ਬਿਊਟੀ ਵਗੈਰਾ ਬਹੁਤ ਜ਼ਿਆਦਾ ਆ। ਰਾਜੀ ਸਮੀ ਭਲੀ ਵੀ ਪੂਰੀ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ, ਜਿੰਦ ਜਾਨ ਚ ਆ ਬੈੜ ਪੂਰੀ। ਸੋ ਦੇਖੋ ਮੂੰਹ ਮੱਥਾ, ਫੇਸ ਕੁਆਲਿਟੀ ਪੂਰੀ ਸਾਫ ਸੁਥਰੀ, ਰਾਜੀ ਰੂਜੀ ਬਹੁਤ ਆ ਪਲੀ ਵੀ।
ਲੇਵੇ ਦੀ ਕੰਪੈਕਟ ਆਰਡਰ ਦੀ ਹੈ ਵੀਰੇ, ਲੇਵਾ ਨਹੀਂ ਤੋੜੂਗੀ ਬੈੜੀ।
ਠੀਕ ਹੈ, ਲੇਵਾ ਪੂਰਾ ਫਿਟਿੰਗ ਵਾਲਾ। ਤੇ ਵੀਰੇ ਖਿੱਚਣ ਖੁੱਚਣ ਥਣਾਂ ਦੀ ਓਕੇ ਆ ਜਾਵਾਂ।
ਮੈਂ ਕਿਹਾ ਸੌ ਦੀ ਸੌ ਆ ਵੀਰੇ। ਥਣ ਦੇਖ ਕੈਸਾ ਮੁੱਠੀ ਵਾਲਾ ਲੱਗਿਆ ਹੋਇਆ, ਸੋਹਣਾ ਹੱਥੀ ਚਵਾਈ ਵਾਲਾ ਥਣ ਲੈ ਬੰਨੀ ਇਹਨੂੰ।
ਠੀਕ ਹੈ। ਐਤਕੀ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਦੁੱਧ ਵੀਰੇ ਵੀਹ ਤੋਂ ਪਲੱਸ ਕਿਹੜਾ ਮਰਜ਼ੀ ਮੰਨ ਕੇ ਲੈ ਲੈ ਦੁੱਧ ਬੰਦਾ, ਚਾਹੇ ਪੱਚੀ ਕਿਲੋ ਕਢਾ ਲੇ ਇਹਨੂੰ।
ਭਾਅ ਇਹਦਾ ਕੀ ਰਹੂਗਾ?
ਭਾ ਵੀਰੇ ਫੋਨ ਤੇ ਕਰ ਲਾਂਗੇ ਜੈ ਜੀ।
ਜਾਇਜ਼ ਹੋਊਗਾ। ਸੋ ਸਤਾਨਵੇਂ ਸੱਤ ਛਿਆਨਵੇਂ ਇੱਕੀ ਇੱਕ ਸੌ ਇਕਾਹਠ।
ਠੰਡੀ ਠੰਡੀ ਦੇਖੋ।
ਫਿਟਿੰਗ ਵਾਲਾ ਲੇਵਾ ਅੱਗੇ ਪਿੱਛੇ ਦਾ, ਦੁੱਧ ਇਹਨੇ ਫੈਟ ਵਾਲਾ ਪਾਉਣਾ ਜਿਹੜਾ ਪਾਉਣਾ। ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।